ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚਾਹਣ ਵਾਲਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਬਾਈ ਸਿੱਧੂ ਕੋਲੇ, ਮੇਰੇ ਚਾਚਾ ਜੀ ਸਰਦਾਰ ਹੈਪੀ ਸਿੰਘ, ਤੇ ਅੱਜ ਤੁਹਾਨੂੰ ਇਹਨਾਂ ਦੇ ਜਾਨਵਰ ਦਿਖਾਉਣੇ ਆਗੇ। ਤੇ ਇਹਨਾਂ ਦੇ ਇੱਕ ਬਹੁਤ ਹੀ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਬਾਹਰਲੀ ਨਸਲ ਜਿਹਨੂੰ ਪੀਤਾ ਕਹਿੰਦੇ ਨੇ ਆਪਾਂ, ਉਹਨੇ ਵੀ ਬੱਚੇ ਕੱਢ ਰੱਖਿਆ। ਆਜੋ ਦੋਸਤੋ, ਤੁਹਾਨੂੰ ਦਿਖਾਉਣਾ ਵੀ ਪੀਤਾ ਕੀ ਚੀਜ਼ ਹੈ। ਹੈਂ ਇੱਕ ਚਾਚਾ ਜੀ ਨੇ ਆ ਲੈਂਦੇ ਜੀ ਰੋਟਾਵੀਟਰ ਨਾਲੋਂ, ਕਹਿੰਦੇ ਇਹਦੇ ਨਾਲ ਕੱਦੂ ਵਧੀਆ ਹੁੰਦਾ ਹੈ, ਨਾਲੇ ਤਾਂ ਤੇਲ ਦੀ ਬਚਤ ਹੁੰਦੀ ਹੈ ਤੇ ਇਹਦਾ ਅਹ, ਕੱਦੂ ਕੀਤਾ ਹੀ ਵਧੀਆ, ਕਹਿੰਦੇ ਵੀ ਪੱਕਦਾ ਨਹੀਂ ਤੇ ਪਾਣੀ ਵੀ ਚਾਹੇ ਘੱਟ ਹੋਵੇ, ਇਹ ਘੱਟ ਪਾਣੀ ਦੇ ਵਿੱਚ ਵੀ ਇਹ ਤਵੀਆਂ ਜਿਹੜੀਆਂ ਇਹ ਆਪਣੇ ਉਧਰ ਅੰਮ੍ਰਿਤਸਰ ਏਰੀਏ ਦੇ ਵਿੱਚ ਲੋਕ, ਫਿਰੋਜ਼ਪੁਰ ਏਰੀਏ ਦੇ ਵਿੱਚ ਲੋਕ ਇਹੀ ਭਰਾ ਕਿਸਾਨ ਭਰਾ ਵਰਤਦੇ ਨੇ। ਆਓ ਤੁਹਾਨੂੰ ਦਿਖਾਉਣਾ ਪੀਤੇ ਦੇ ਬੱਚੇ। ਇਹ ਇੱਕ ਬਾਹਰਲੀ ਨਸਲ ਹੀ ਹੈ ਜੀ, ਦੇਖੋ ਇਹ ਆਪਣੇ ਕਿਸੇ ਫਾਰਮ 'ਤੇ ਆਪਾਂ ਕਹਿ ਸਕਦੇ ਹਾਂ ਸ਼ੌਂਕੀ ਬੰਦੇ ਹੀ ਰੱਖਦਾ ਹੈ। ਦੇਖੋ ਜੀ, ਇਹ ਪੀਤੇ ਨੇ, ਦੇਖੋ ਇਹਨਾਂ ਨੇ ਬੱਚੇ ਕੱਢੇ ਹੋਏ ਐ। ਦੇਖੋ ਇਹਦੇ ਦੋ ਬੱਚੇ ਐ, ਕਿੰਨੇ ਸੋਹਣੇ ਐ। ਇਹਦੀ ਚੁੰਝ ਦੇਖੋ ਜੀ ਕਿੰਨੀ ਸੋਹਣੀ ਐ। ਇਹ ਬਚਾਅ ਕਰਦੀ ਜੀ ਆਪਣਾ, ਮੂੰਹ ਟੱਡ ਕੇ ਗੁੱਸਾ ਦਿਖਾਉਂਦੀ ਹੈ ਜੀ। ਆਹ ਦੇਖੋ ਜੀ, ਦੇਖੋ ਕਿਵੇਂ ਕਰਦੀ ਇਹ, ਜਿਵੇਂ ਕੁਕੜੀ ਮਗਰ ਪੈ ਜਾਂਦੀ ਉਵੇਂ ਉਵੇਂ ਮਗਰ ਪੈ ਜਾਂਦੀ। ਦੇਖੋ ਕਿਵੇਂ ਫੁੱਲ ਫੁੱਲ ਕੇ ਸਾਹ ਲੈਂਦੀ ਹੈ। ਤੇ ਇੱਧਰ ਆਪਣੇ ਅਰਜਨ ਵੈਲੀ ਦਾ ਬੱਚਾ ਜੀ, ਦਲਸ਼ੇਰ ਵੈਲੀ ਇਹਦਾ ਨਾਂ ਰੱਖਤਾ ਹੈ ਚਾਚਾ ਜੀ ਨੇ। ਇਹ ਅਰਜਨ ਰੌਲੀ ਵਾਲੇ ਦਾ ਡਾਇਰੈਕਟ ਬੱਚਾ ਜੀ ਤੇ ਆਪਣੀ ਨੂਰ ਘੋੜੀ। ਤੇ ਚਾਚਾ ਜੀ ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ ਹੋ ਗਿਆ ਢਾਈ ਮਹੀਨੇ।
ਢਾਈ ਮਹੀਨਿਆਂ ਦਾ ਹੋ ਗਿਆ ਜੀ ਅਰਜਨ ਵੈਲੀ ਦਾ ਬੱਚਾ ਡਾਇਰੈਕਟ ਤੇ ਅਰਜਨ ਰੌਲੀ ਵਾਲੇ ਦਾ।
ਅਰਜਨ ਰੌਲੀ ਦਾ।
ਦੇਖੋ ਜੀ, ਨਾਂ ਇਹਦਾ ਦਲਸ਼ੇਰ ਵੈਲੀ ਰੱਖਤਾ ਚਾਚਾ ਜੀ ਨੇ। ਬਹੁਤ ਸੋਹਣਾ ਬਣ ਰਿਹਾ ਹੈਗਾ, ਹਜੇ ਤਾਂ ਕੁਝ ਵੀ ਉਮਰ ਨਹੀਂ ਗੀ ਤੇ ਹੱਡਾਂ ਪੈਰਾਂ ਦਾ ਖੁੱਲਿਆ ਜੀ ਪੂਰਾ। ਤੇ ਇੱਧਰ ਆਪਣੀ ਦੇਖੋ ਜੀ, ਇਹਦੇ ਤੇ ਤਾਂ ਮਹਾਰਾਜ ਦੀ ਐਸੀ ਗੁਰੂ ਦਸਮ ਪਾਤਸ਼ਾਹ ਦੀ ਕਿਰਪਾ ਜੀ। ਦੇਖੋ ਕੱਦ ਕਾਠ, ਆਉਣ ਵਾਲੇ ਟਾਈਮ ਦੇ ਵਿੱਚ ਇਹ ਆਪਾਂ ਜਿਵੇਂ ਕਹੀ ਦੀ ਚੈਂਪੀਅਨ ਦੇ ਵਿੱਚ ਖੜਾਉਣੀ ਹੈ। ਇਹ ਘੋੜੀ ਆਪਣੀ ਸ਼ੋਆਂ ਵਾਲੀ ਹੈ ਜੀ। ਇਹ ਹਜੇ ਦੁੱਧ ਦਾ ਹੁੰਦਾ ਜੀ ਤੇ ਇਕਾਹਠ ਪਲੱਸ ਹੋ ਗਈ ਹਾਈਟ ਇਹਦੀ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਉੱਚੀ ਲੰਮੀ ਕਰਨੀ ਹੈ ਇਹ।
ਦੁੱਧ ਦਾ ਜੀ।
ਤੇ ਬਹੁਤ ਮਿਹਨਤ ਕਰ ਰਹੇ ਨੇ ਚਾਚਾ ਜੀ ਇਸ ਘੋੜੀ ਦੇ ਉੱਤੇ। ਤੇ ਇਹਦਾ ਬੱਚੀ ਕਹਿ ਸਕਦੇ ਆਪਾਂ, ਦੁੱਧ ਦਾ ਹੁੰਦਾ ਹੈ। ਜੇ ਕਿਸੇ ਨੂੰ ਯਕੀਨ ਨਹੀਂ ਆਪਾਂ ਦਿਖਾ ਵੀ ਸਕਦੇ ਹਾਂ। ਆਹ ਦੇਖ ਲਓ, ਦੁੱਧ ਦਾ ਹੁੰਦਾ ਜੀ ਹਜੇ ਤੇ ਇਕਾਹਠ ਇੰਚ ਹਾਈਟ ਹੋ ਗਈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਅਸੀਂ ਮਿਲਾਂਗੇ ਜਿਹੜੇ ਆਪਣੇ ਸ਼ੋਅ ਹੁੰਦੇ ਨੇ ਘੋੜੀਆਂ ਦੇ, ਤੇ ਇਹ ਤੁਹਾਨੂੰ ਪਹਿਲੇ ਨਹੀਂ ਤਾਂ ਦੂਜੇ ਨੰਬਰ ਤੇ ਜ਼ਰੂਰ ਆਉਂਦੀ ਦਿਖਾਵਾਂਗੇ ਦੋਸਤੋ। ਜੁੜੇ ਰਹੋ ਸਾਡੇ ਨਾਲ, ਬਸ ਥੋੜੇ ਟਾਈਮ ਦੀ ਖੇਡ ਹੈ। ਤੇ ਇੱਧਰ ਚਾਚਾ ਜੀ ਨੇ ਇੱਕ ਰੋਜ਼ ਦਾ ਬੱਚਾ ਵੀ ਰੱਖ ਰੱਖਿਆ ਹੈਗਾ, ਜਿਹੜਾ ਕਿ ਨਹਿਰ ਦੇ ਵਿੱਚੋਂ ਕੱਢਿਆ ਸੀਗਾ, ਕੁੱਤਿਆਂ ਨੇ ਜਮਾਂ ਲੀਰੋ ਲੀਰ ਕਰਤੇ ਬਾਈ ਜੀ। ਤੇ ਇਹ ਦੇਖੋ ਜੀ, ਜਾਨਵਰਾਂ ਨਾਲ ਬਹੁਤ ਪਿਆਰ ਹੈ ਚਾਚਾ ਜੀ ਦਾ।
ਐਂ ਕਰਦੇ ਆ ਇਹ ਸ਼ਰਾਰਤਾਂ। ਤੇ ਆਹ ਦੇਖ ਲਓ ਜੀ, ਰੋਜ਼ ਬੈਲੀ ਸਾਡਾ। ਇਹ ਦੇਖ ਲਓ, ਬੱਚਾ ਜਮਾਂ ਹੀ ਐਡਾ ਸੀਗਾ, ਕੁੱਤਿਆਂ ਨੇ ਪਾੜਤਾ ਸੀ ਇੱਥੋਂ ਸਾਰਾ ਅੰਦਰੋਂ ਤੇ ਅਗ- ਅਗਲੇ ਪਾਸੋਂ ਪਾੜਤਾ ਸੀਗਾ ਜੀ। ਤੇ ਅੱਜ ਪੂਰੀ ਕੇਅਰ ਕੂਰ ਕਰਕੇ ਡਾਕਟਰਾਂ ਤੋਂ ਤੇ ਐ ਜਮਾਂ ਸੈੱਟ ਹੋ ਗਿਆ ਜੀ। ਤੇ ਹਜੇ ਇਹ ਵੀ ਬੱਚਾ ਹੀ ਹੈ ਜੀ। ਤੇ ਦੇਖੋ ਫਿਰ ਇਹਦਾ ਮੋਹ ਬਹੁਤ ਹੈ, ਜੋ ਰੋਟੀ ਪਾਣੀ ਖਾਂਦੇ ਇਹ ਆ ਕੇ ਖੁੱਲਾ ਹੁੰਦਾ ਤਾਂ ਕੋਲੇ ਚਾਚਾ ਜੀ ਦੇ ਆ ਕੇ ਖੜ ਜਾਂਦਾ ਹੈ ਤੇ ਬੁਰਕੀਆਂ ਤੋੜ ਤੋੜ ਚਾਚਾ ਜੀ ਪਾਈ ਜਾਂਦੇ ਇਹਨੂੰ। ਤੇ ਲੱਤਾਂ ਲੁੱਤਾਂ ਇਹ ਬਾਹਲੀਆਂ ਮਾਰਦਾ ਇਹ, ਬ- ਜਿਵੇਂ ਵੱਛੀ ਹੁੰਦੀ ਹੈ ਛੋਟੀ ਉਸ ਹਿਸਾਬ ਨਾਲ। ਤੇ ਸਿੰਗ ਬਹੁਤ ਤਿੱਖਾ ਜੀ ਇਹਦਾ। ਸਿੰਗ ਤਾਂ ਨਾ ਇਹ ਆਪ ਹੀ ਐ ਰਗੜ ਰਗੜ ਕੇ, ਆਹ ਦੇਖੋ, ਇਹਦੇ ਨਾਲ ਰਗੜੀ ਜਾਂਦਾ। ਦਿਖਾਈ ਹਜਰਾ, ਆਹ ਦੇਖੋ, ਆਹ ਦੇਖੋ ਜੀ, ਇਹ ਤਿੱਖੇ ਆਪ ਹੀ ਕਰੀ ਜਾਂਦਾ ਸਿੰਗ, ਆਪ ਹੀ ਤਿੱਖੇ ਕਰੀ ਜਾਂਦਾ, ਖੁਰਲੀ ਨਾਲ ਰਗੜੀ ਜਾਂਦਾ ਰਹਿੰਦਾ। ਦੇਖੋ ਜੇ ਕਿਸੇ ਦੇ ਵੱਜ ਜੇ, ਮੈਂ ਕਹਿਣਾ ਜੀ ਐਡਾ ਮੋਰਾ ਕੱਢਦੇ ਮੋਟਾ। ਧੰਨਵਾਦ ਜੀ, ਸਾਡੀਆਂ ਵੀਡੀਓ ਦੇਖਣ ਲਈ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਸਤਿ ਸ਼੍ਰੀ ਅਕਾਲ।